ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਬਾਰੇ ਇੱਕ ਪੰਜਾਬ ਦਾ ਉਹ ਸਿੰਗਰ ਜੇ ਬੋਲ ਸਕਦਾ ਤੇ ਸਾਡੇ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਆ, ਉਹ ਵੀ ਬੋਲ ਸਕਦੇ ਆ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਿਹੜੀ ਨਗਰੀ ਨੂੰ ਵਸਾਇਆ ਔਰ ਵਾਕਿਆ ਹੀ ਇਸ ਨਗਰੀ ਨੂੰ ਜਿਹੜਾ ਪਵਿੱਤਰ ਦਰਜਾ ਜਿਹੜਾ ਦੇਣਾ ਚਾਹੀਦਾ।
ਵੱਡੇ ਭਰਾ Daljit Dosanjh ਨੇ ਅੰਮ੍ਰਿਤਸਰ ਸਿਟੀ ਵਾਸਤੇ ਜੋ ਵੀ Dry City ਦਾ ਕਿਹਾ ਵਾ ਉਹਨਾਂ ਨੇ, ਇਸ ਲਈ ਅਸੀਂ ਉਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਉਹਨਾਂ ਦਾ ਧੰਨਵਾਦ।
ਹਾਂਜੀ, ਮੈਂ ਕਰਦੀ ਹਾਂ ਜੀ, ਬਹੁਤ ਸਪੋਰਟ ਕਰਦੀ ਹਾਂ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ ਸਪੋਰਟ ਕਰਦੀ ਹਾਂ। ਬੀਇੰਗ ਅ ਹਿਊਮਨ, ਉਹ ਬਹੁਤ ਹੀ ਵਧੀਆ ਪਰਸਨੈਲਿਟੀ ਨੇ ਔਰ ਬਹੁਤ ਅੱਛੀ ਸੋਚ।
ਮੇਰੇ ਹਿਸਾਬ ਨਾਲ Daljit Dosanjh ਜੀ ਨੇ ਜੋ ਦਿੱਤਾ ਹੈ ਕਮਿਟਮੈਂਟ ਤਾਂ ਬਿਲਕੁਲ ਸਹੀ ਹੈਗਾ ਵਾ। Dry City ਹੋਣਾ ਚਾਹੀਦਾ because of ਇਹ ਪੰਜਾਬ ਦੀ ਸਭ ਤੋਂ ਪੁਰਾਤਨ ਜਿਹੜੀ ਸਿਟੀ ਮੰਨੀ ਜਾਂਦੀ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਸ਼ਹਿਰ ਵਸਾਇਆ ਵਾ ਐਂਡ ਪਵਿੱਤਰ ਸਥਾਨ ਇੱਕ ਆ। ਤਾਂ ਜੇ ਇਹੋ ਜਿਹਾ ਕੋਈ ਉਹਨਾਂ ਨੇ ਬਿਆਨ ਦਿੱਤਾ ਤਾਂ ਉਹਨਾਂ ਦਾ ਬਿਆਨ ਬਿਲਕੁਲ ਠੀਕ ਆ, ਹੋਣਾ ਚਾਹੀਦਾ, Dry City ਜਿਹੜੀ ਹੈ ਹੋਣੀ ਚਾਹੀਦੀ ਹੈ।
ਡਰਾਈ ਸ਼ਹਿਰ ਨਹੀਂ ਹੋ ਸਕਦਾ ਕਦੇ ਵੀ। ਅੰਮ੍ਰਿਤਸਰ ਕੀ, ਸਾਰਾ ਪੰਜਾਬ ਨਹੀਂ ਹੋ ਸਕਦਾ ਕਿਧਰੇ ਵੀ, ਕਿਉਂਕਿ ਐਕਸਾਈਜ਼ ਤੋਂ ਤੇ ਕਮਾਈ ਹੈ ਇਹਨਾਂ ਦੀ ਪੰਜਾਬ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਦੀ ਜਿਹੜੀ ਕਮਾਈ ਹੈ।
ਉਹ ਮੈਂ ਦਲਜੀਤ ਨੂੰ ਕਿਸੇ ਨੂੰ ਨਹੀਂ ਜਾਣਦਾ ਹੈਗਾ ਵੀ। ਮੈਂ ਨਹੀਂ ਜਾਣਦਾ ਕਿਸੇ ਨੂੰ।
ਵੇਖੋ ਜੀ, ਸਿੰਗਰ ਦਲਜੀਤ ਨੇ ਜੋ ਕਿਹਾ ਆ ਬਹੁਤ ਵਧੀਆ ਕਿਹਾ ਆ, ਕਿਉਂਕਿ ਅੰਮ੍ਰਿਤਸਰ ਗੁਰਾਂ ਫਕੀਰਾਂ ਦੀ, ਅੰਬਰਾਂ ਦੀ ਧਰਤੀ ਹੈ। ਤੇ ਜੇ ਉਹਨਾਂ ਦਾ ਕਹਿਣਾ ਕਿ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਤੇ ਮੈਂ ਇਹਨਾਂ ਦੀ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ।
ਜੋ Daljit Dosanjh ਨੇ ਕਿਹਾ, ਗੱਲ ਤੇ ਵੈਸੇ ਸਹੀ ਕਹੀ ਹੈ ਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਆ, ਇੱਥੇ ਵੈਸੇ ਸ਼ਰਾਬ ਬੰਦ ਹੋਣੀ ਚਾਹੀਦੀ ਹੈ।
Daljit Dosanjh ਨੇ ਜਿਹੜੀ ਗੱਲ ਕਹੀ ਹੈ, ਉਹ ਗੱਲ ਤਾਂ ਬਹੁਤ ਜ਼ਿਆਦਾ ਵਧੀਆ ਹੈਗੀ ਹੈ, ਪਰ ਕੋਈ ਵੀ ਗੱਲ ਜਾਂ ਐਡਾ ਵੱਡਾ ਡਿਸੀਜ਼ਨ ਬਿਨਾਂ ਪਲਾਨਿੰਗ ਤੋਂ ਨਹੀਂ ਹੁੰਦਾ। ਇਹ ਚੀਜ਼ ਕਾਫੀ ਸਾਲਾਂ ਤੋਂ ਇੱਦਾਂ ਹੀ ਚੱਲੀ ਆ ਰਹੀ ਹੈ, ਨਾ ਹੀ ਕਦੀ ਸਰਕਾਰਾਂ ਨੇ ਕੋਈ ਇਹਦੇ ਲਈ ਆਪਣਾ ਕੋਈ ਕਦਮ ਚੁੱਕਿਆ। ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਕਿ ਕਰੋਨਾ ਕਾਲ ਦੇ ਵਿੱਚ ਵੀ ਜਿਹੜਾ ਸੀ ਸਭ ਕੁਝ ਬੰਦ ਹੋ ਗਿਆ, ਲੇਕਿਨ ਜਿਹੜੇ ਸ਼ਰਾਬ ਦੇ ਠੇਕੇ ਸੀ ਉਹ ਬੰਦ ਨਹੀਂ ਹੋਏ। ਔਰ ਇਹ ਸਰਾਸਰ ਇਹ 'ਚ ਤੁਹਾਨੂੰ ਪਤਾ ਸੱਚਾਈ ਹੈ ਇਸ ਗੱਲ 'ਚ। ਅਗਰ ਸਰਕਾਰ ਇਹਦੇ ਉੱਤੇ ਕੰਮ ਕਰਦੀ ਹੈ ਇਸ ਚੀਜ਼ ਉੱਤੇ, ਤੇ ਮੈਨੂੰ ਲੱਗਦਾ ਹੈ ਕਿ ਅਸੀਂ ਬੜੇ ਤਰ੍ਹਾਂ ਦੇ ਕ੍ਰਾਈਮ, ਬੜੇ ਤਰ੍ਹਾਂ ਦੀਆਂ ਹੋਰ ਚੀਜ਼ਾਂ ਦੇ ਉੱਤੇ ਕੰਟਰੋਲ ਕਰ ਸਕਦੇ ਹਾਂ। ਔਰ ਅਗਰ ਇੱਦਾਂ ਹੋ ਸਕਦਾ ਤਾਂ ਮੈਨੂੰ ਲੱਗਦਾ ਬਹੁਤ ਵਧੀਆ ਗੱਲ ਹੈ।
ਉਹਨਾਂ ਨੇ ਕਿਹਾ ਸਰਕਾਰ ਦਾ ਰੈਵਨਿਊ ਵੀ ਹੈ ਨਾਲ, ਇਹ ਵੀ ਗੱਲ ਕਹਿ ਰਹੇ।
ਉਹ ਤੇ ਹੈ ਹੀ ਹੈ, ਤੁਹਾਨੂੰ ਪਤਾ ਹੀ ਹੈ ਸਰ, ਇਹਦੇ 'ਚ ਤਾਂ ਕਿਸੇ ਤੋਂ ਵੀ ਨਹੀਂ ਛੁਪਿਆ। ਇਹੋ ਜਿਹੇ ਵੱਡੇ ਕੰਮ ਜਾਂ ਕੋਈ ਵੀ ਜਿਹੜੇ ਆਪਣੇ ਨੈਕਸਸ ਚੱਲਦੇ ਆ ਰਹੇ ਆ, ਸਰਕਾਰਾਂ ਤੋਂ ਬਿਨਾਂ ਜਾਂ ਉਹਨਾਂ ਦੀ ਮੌਜੂਦਗੀ ਤੋਂ ਬਿਨਾਂ ਤੇ ਹੋ ਹੀ ਨਹੀਂ ਸਕਦੇ ਨਾ।
ਤੁਸੀਂ ਵੀ ਫੈਨ ਹੋ ਉਹਨਾਂ ਦੇ, ਸਪੋਰਟ ਕਰਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਮੈਂ ਕਰਦੀ ਹਾਂ ਜੀ, ਬਹੁਤ ਸਪੋਰਟ ਕਰਦੀ ਹਾਂ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ ਸਪੋਰਟ ਕਰਦੀ ਹਾਂ। ਬੀਇੰਗ ਅ ਹਿਊਮਨ, ਉਹ ਬਹੁਤ ਹੀ ਵਧੀਆ ਪਰਸਨੈਲਿਟੀ ਨੇ ਔਰ ਬਹੁਤ ਅੱਛੀ ਸੋਚ ਹੈ ਉਹਨਾਂ ਦੀ।
ਖਾਸ ਕਰਕੇ ਪੰਜਾਬ ਨੂੰ ਬਹੁਤ ਅੱਗੇ ਰੱਖਦੇ ਨੇ।
ਹਾਂਜੀ, ਪੰਜਾਬ ਨੂੰ ਅੱਗੇ ਰੱਖਦੇ ਨੇ, ਸੱਭਿਆਚਾਰ ਨੂੰ ਸਾਡੇ ਅੱਗੇ ਲੈ ਕੇ ਜਾ ਰਹੇ ਨੇ। ਔਰ ਮੈਨੂੰ ਲੱਗਦਾ ਇਸ ਤਰ੍ਹਾਂ ਬਾਕੀ ਦੇ ਸਿੰਗਰਸ ਨੂੰ ਵੀ ਜਿਹੜਾ ਉਹਨਾਂ ਨੂੰ ਸਪੋਰਟ ਕਰਕੇ ਤੇ ਵਧੀਆ ਸਾਡੇ ਸੱਭਿਆਚਾਰ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਜੀ ਬਿਲਕੁਲ, ਮੈਂ Daljit Dosanjh ਦੇ ਬਿਲਕੁਲ ਨਾਲ ਆ, 100% ਉਹਦੀ ਗੱਲਾਂ ਨਾਲ ਸਹਿਮਤ ਆ। ਕਾਰਨ ਪਤਾ ਕੀ ਗੱਲ ਆ? ਜਦੋਂ ਵੀ ਖਾਸ ਕਰਕੇ ਕੋਈ ਸਿੱਖ ਚਿਹਰਾ ਕਿਸੇ ਮੁਕਾਮ ਤੇ ਪਹੁੰਚਦਾ ਨਾ, ਤਾਂ ਉਹਦੇ ਲੱਤਾਂ ਖਿੱਚਣ ਵਾਸਤੇ 36 ਤਰ੍ਹਾਂ ਦੇ ਕੁੱਤੇ ਭੌਂਕਦੇ ਆ। ਉਹਨੇ ਦੋ ਗਾਣੇ ਵੱਧ, ਦੋ ਜਾਂ ਤਿੰਨ ਗਾਣੇ ਬੋਲੇ ਹੋਣਗੇ, ਹਨਾ, ਪੈਗ ਤੇ। ਤਾਂ ਇੱਥੇ ਤਾਂ ਅੱਜ ਜਿੱਥੇ ਅਸੀਂ ਖੜ੍ਹੇ ਹਾਂ ਇਸ ਵੇਲੇ, ਹਨਾ, ਇੱਥੇ ਪੁਰਾਤਨ ਇਤਿਹਾਸ ਬੋਲਦਾ ਹੈ ਮਹਾਰਾਜਾ ਰਣਜੀਤ ਸਿੰਘ ਦਾ। ਇਹ ਕੰਪਨੀ ਬਾਗ ਆ ਇਹਨੂੰ ਬੋਲਦੇ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਕੰਪਨੀ ਬੈਠਦੀ ਹੁੰਦੀ ਸੀ। ਮੈਂ ਹੁਣੇ ਇੱਥੋਂ ਮਤਲਬ ਦੇਖ ਕੇ ਆਇਆ, ਸਮਰ ਪੈਲਸ ਦੇਖ ਕੇ ਆਇਆ ਵਾਂ। ਤੇ ਇਹਦੇ ਨੇੜੇ ਨੇੜੇ ਤਿੰਨ ਕਲੱਬ ਆ, ਇਹੋ ਜੀ ਉਹ ਨਾਲ ਹੀ ਨਿਸ਼ਾਨ ਸਾਹਿਬ ਲੱਗਾ ਤੇ ਕੋਲ ਹੀ ਭਾਈ ਸਾਹਿਬ ਜੀ ਵੇਖੋ, ਇੱਥੇ ਤਿੰਨ ਕਲੱਬ ਚੱਲਦੇ ਪਏ ਆ, ਉਹੀ ਬੀਬੀਆਂ ਬੰਦੇ ਅੰਦਰ ਨੱਚ ਰਹੇ ਆ, ਪੈਗ ਸ਼ੈਗ ਲਾ ਰਹੇ। ਉਹਨਾਂ ਨੂੰ ਅੰਮ੍ਰਿਤਸਰ ਦੀ ਪਵਿੱਤਰਤਾ ਨਾਲ ਕੋਈ ਮਤਲਬ ਨਹੀਂ। ਅੰਮ੍ਰਿਤਸਰ ਇਹ ਇਤਿਹਾਸਕ ਜਗ੍ਹਾ ਹੈ ਜਿਹੜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵਸਾਈ ਸੀ। ਉਸ ਤੋਂ ਬਾਅਦ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆਏ ਨੇ ਜਾਂ ਅਕਾਲ ਤਖਤ ਸਾਹਿਬ ਸੁਸ਼ੋਭਿਤ ਆ। ਸੋ ਮੈਂ ਦਲਜੀਤ ਦੀ ਗੱਲਾਂ ਦੇ ਨਾਲ ਬਿਲਕੁਲ ਸਹਿਮਤ ਹਾਂ, ਹੋਣੀ ਚਾਹੀਦੀ ਹੈ। ਸ਼ੁਰੂਆਤ ਕਰਨੀ ਆ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ ਤੇ ਬੋਲਣ ਵਾਲੇ ਨੂੰ ਇੱਕ ਬੋਲਣ ਦਾ ਮੌਕਾ ਚਾਹੀਦਾ। ਉਹਨੂੰ ਸਟੇਜ ਮਿਲ ਗਈ ਆ, ਹੋ ਸਕਦਾ ਸ਼ੁਰੂਆਤ ਕਰਨੀ ਅੰਮ੍ਰਿਤਸਰ ਤੋਂ ਕਰੋ। ਪਵਿੱਤਰ ਸ਼ਹਿਰ ਤਾਂ ਪਹਿਲਾਂ ਵੀ ਐਲਾਨਿਆ ਹੋਇਆ, ਦਿੱਤਾ ਕਿਹਨੇ ਆ? ਸੋ ਕੀ ਪਤਾ ਸ਼ੁਰੂਆਤ ਚੰਗੀ ਹੋ ਜੇ ਤਾਂ ਗੁਰੂ ਸਾਹਿਬ ਕਿਰਪਾ ਕਰਕੇ ਮਸਲਾ ਹੱਲ ਕਰਾ ਦੇਣ।
ਬਹੁਤ ਵਧੀਆ ਦਲਜੀਤ ਜੀ ਦਾ ਬਹੁਤ ਵਧੀਆ, ਮੈਂ ਸਵਾਗਤ ਕਰਦਾ ਉਹਨਾਂ ਦੀ ਗੱਲ ਦਾ। ਔਰ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਬਾਰੇ ਇੱਕ ਪੰਜਾਬ ਦਾ ਉਹ ਸਿੰਗਰ ਜੇ ਬੋਲ ਸਕਦਾ ਤੇ ਸਾਡੇ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਆ, ਉਹ ਵੀ ਬੋਲ ਸਕਦੇ ਆ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਿਹੜੀ ਨਗਰੀ ਨੂੰ ਵਸਾਇਆ ਔਰ ਵਾਕਿਆ ਹੀ ਇਸ ਨਗਰੀ ਨੂੰ ਜਿਹੜਾ ਪਵਿੱਤਰ ਦਰਜਾ ਜਿਹੜਾ ਦੇਣਾ ਚਾਹੀਦਾ।
ਪਰ ਉਹਨੇ ਇੱਕ ਹੋਰ ਚੀਜ਼ ਕਿਹਾ ਕਿ ਰੈਵਨਿਊ ਬੜਾ ਵੱਡਾ ਇਹਦਾ ਆਂਦਾ, ਉਹਦੇ ਵੀ ਉਹਨੇ ਹਵਾਲਾ ਦਿੱਤਾ ਉਸ ਸਟਾਰ ਦਾ।
ਬਿਲਕੁਲ, ਜਿਹੜੀ ਉਹਨਾਂ ਗੱਲ ਕਹੀ ਆ ਸੱਚ ਆ, ਪਰ ਦੁੱਖ ਦੀ ਗੱਲ ਇਹ ਆ ਕਿ ਕੁਝ ਸਥਾਨ ਐਸੇ ਆ ਜਿੱਥੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਾਈਡ ਤੇ ਰੱਖ ਸਕਦੇ ਹਾਂ। ਹਰ ਜਗ੍ਹਾ ਤੇ ਸਰਕਾਰ ਨੂੰ ਆਪਣਾ ਬੈਨੀਫਿਟ ਨਹੀਂ ਵੇਖਣਾ ਚਾਹੀਦਾ। ਕੁਝ ਜਗ੍ਹਾ ਐਸੀਆਂ ਵੀ ਆ, ਕੁਝ ਐਸੇ ਵੀ ਪਵਿੱਤਰ ਸਥਾਨ ਨੇ ਜਿਸ ਜਗ੍ਹਾ ਤੇ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਬੈਨ ਕਰ ਦਾਂਗੇ ਤੇ ਉਹ ਚੰਗਾ ਸ਼ਲਾਘਾਯੋਗ ਕੰਮ ਹੋਊਗਾ ਔਰ ਲੋਕਾਂ ਨੂੰ ਪ੍ਰੇਰਣਾ ਮਿਲੂਗੀ ਇਸ ਦੇ ਨਾਲ।
ਇਸ ਫੈਸਲੇ ਨੂੰ ਕਿਵੇਂ ਵੇਖਣਾ ਚਾਹੁੰਦੇ?
ਬਹੁਤ ਵਧੀਆ ਜੀ, ਮੈਂ ਉਹਨਾਂ ਦੇ ਫੈਸਲੇ ਦਾ ਸਵਾਗਤ ਕਰਦਾ ਔਰ ਬਹੁਤ ਵਧੀਆ ਫੈਸਲਾ ਵਾ, ਪਰ ਸਰਕਾਰ ਨੂੰ ਵੀ ਉਹਨਾਂ ਦੀ ਗੱਲ ਤੇ ਗੌਰ ਕਰਨਾ ਚਾਹੀਦਾ।
ਆਪ ਜੀ ਦੇ ਚੈਨਲ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, Daljit Dosanjh ਨੇ ਜਿਹੜਾ ਕਿਹਾ ਵਾ Gujrat Dry City ਆ ਤੇ ਅੰਮ੍ਰਿਤਸਰ ਨੂੰ ਵੀ ਡਰਾਈ ਸਿਟੀ ਹੋਣਾ ਚਾਹੀਦਾ। ਕਹਿੰਦਾ ਮੈਂ ਜ਼ਿੰਦਗੀ ਭਰ ਸ਼ਰਾਬ ਦੇ ਗਾਣੇ ਨਹੀਂ ਬੋਲੂੰਗਾ। ਤੇ ਉਹਨੇ ਬਹੁਤ ਵਧੀਆ ਗੱਲ ਕੀਤੀ ਆ ਤੇ ਵਧੀਆ ਮੁੱਦਾ ਉਠਾਇਆ ਤੇ ਅਸੀਂ ਉਹਦੇ ਨਾਲ, ਅਸੀਂ ਵੀ ਚਾਹੁੰਦੇ ਹਾਂ ਵੀ ਅੰਮ੍ਰਿਤਸਰ ਨੂੰ ਡਰਾਈ ਸਿਟੀ ਦਾ ਦਰਜਾ ਦਿੱਤਾ ਜਾਵੇ। ਇਹ ਪਹਿਲਾਂ ਹੀ ਪਵਿੱਤਰ ਜਗ੍ਹਾ ਗੁਰੂ ਰਾਮਦਾਸ ਦੀ ਵਸਾਈ ਆ ਤੇ ਅਸੀਂ ਦਲਜੀਤ ਸਾਹਿਬ ਦੇ ਦੋਸਾਂਝ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹਨੇ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੁਸੀਂ ਸਾਥ ਦਿਓਗੇ ਜੀ ਉਹਨਾਂ ਦਾ?
ਬਿਲਕੁਲ, ਤਨ ਮਨ ਧਨ ਹਰ ਇੱਕ ਚੀਜ਼ ਨਾਲ ਉਹਦਾ ਸਾਥ ਦੇਵਾਂਗੇ ਜੀ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੇ ਵੱਡੇ ਭਰਾ Daljit Dosanjh ਨੇ ਅੰਮ੍ਰਿਤਸਰ ਸਿਟੀ ਵਾਸਤੇ ਜੋ ਵੀ ਡਰਾਈ ਸਿਟੀ ਦਾ ਕਿਹਾ ਵਾ ਉਹਨਾਂ ਨੇ, ਇਸ ਲਈ ਅਸੀਂ ਉਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਉਹਨਾਂ ਦਾ ਧੰਨਵਾਦ ਕਿ ਜੋ ਵੀ ਉਹਨਾਂ ਨੇ ਕਿਹਾ ਵਾ ਉਸ ਚੀਜ਼ ਦਾ ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ ਜੀ, Daljit Dosanjh ਜੀ ਦਾ।
ਕਿਉਂ ਅੰਮ੍ਰਿਤਸਰ ਕਿਉਂ?
ਅੰਮ੍ਰਿਤਸਰ ਵਾਸਤੇ ਕਿਉਂਕਿ ਪਹਿਲਾਂ ਵੀ ਗੁਰੂ ਮਹਾਰਾਜ ਦੀ ਪਵਿੱਤਰ ਨਗਰੀ ਆ ਇਹ, ਤੇ ਇਹਨੂੰ ਤੇ ਜਿੰਨਾ ਵੀ ਪਵਿੱਤਰ ਬਣਾਇਆ ਜਾ ਸਕੇ ਉਨਾ ਹੀ ਥੋੜ੍ਹਾ ਹੈ ਜੀ।
ਇਸ ਕਰਕੇ ਅਸੀਂ ਹਰ ਤਰ੍ਹਾਂ ਦਾ ਉਪਰਾਲਾ ਉਹਨਾਂ ਦੇ ਨਾਲ ਰਲ ਕੇ ਕਰਾਂਗੇ।
ਮੇਰੇ ਹਿਸਾਬ ਨਾਲ Daljit Dosanjh ਜੀ ਨੇ ਜੋ ਦਿੱਤਾ ਹੈ ਕਮਿਟਮੈਂਟ ਤਾਂ ਬਿਲਕੁਲ ਸਹੀ ਹੈਗਾ ਵਾ। Dry City ਹੋਣਾ ਚਾਹੀਦਾ because of ਇਹ ਪੰਜਾਬ ਦੀ ਸਭ ਤੋਂ ਪੁਰਾਤਨ ਜਿਹੜੀ ਸਿਟੀ ਮੰਨੀ ਜਾਂਦੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਸ਼ਹਿਰ ਵਸਾਇਆ ਵਾ ਐਂਡ ਪਵਿੱਤਰ ਸਥਾਨ ਇੱਕ ਹੈ। ਤਾਂ ਜੇ ਇਹੋ ਜਿਹਾ ਕੋਈ ਉਹਨਾਂ ਨੇ ਬਿਆਨ ਦਿੱਤਾ ਤਾਂ ਉਹਨਾਂ ਦਾ ਬਿਆਨ ਬਿਲਕੁਲ ਠੀਕ ਆ, ਹੋਣਾ ਚਾਹੀਦਾ। Dry City ਜਿਹੜੀ ਹੈ ਹੋਣੀ ਚਾਹੀਦੀ ਹੈ। ਅਗਰ ਗੁਜਰਾਤ ਵਰਗਾ ਸ਼ਹਿਰ ਹੈ ਉਹ Dry City ਕਹਾ ਸਕਦਾ ਤੇ ਅੰਮ੍ਰਿਤਸਰ ਕਿਉਂ ਨਹੀਂ ਕਹਾ ਸਕਦਾ?
ਡਰਾਈ ਸ਼ਹਿਰ ਨਹੀਂ ਹੋ ਸਕਦਾ ਕਦੇ ਵੀ। ਅੰਮ੍ਰਿਤਸਰ ਕੀ ਸਾਰਾ ਪੰਜਾਬ ਨਹੀਂ ਹੋ ਸਕਦਾ ਕਿਧਰੇ ਵੀ, ਕਿਉਂਕਿ ਐਕਸਾਈਜ਼ ਤੋਂ ਤੇ ਕਮਾਈ ਹੈ ਇਹਨਾਂ ਦੀ ਪੰਜਾਬ ਗੌਰਮੈਂਟ ਨੂੰ। ਪੰਜਾਬ ਗੌਰਮੈਂਟ ਦੀ ਜਿਹੜੀ ਕਮਾਈ ਹੈ ਬਾਹਰ ਇਲੈਕਸ਼ਨ ਲਾਈ ਜਾਂਦੇ ਪਏ ਨੇ ਤੇ ਪੰਜਾਬ ਨੂੰ ਗਰੀਬ ਕਰੀ ਜਾਂਦੇ ਪਏ ਨੇ। ਇਹੋ ਲੁੱਟ ਖਾਈ ਜਾਂਦੇ ਮਿਨਿਸਟਰ ਸਾਰੇ।
ਤੇ ਵੈਸੇ ਅੰਮ੍ਰਿਤਸਰ ਇੱਕ ਪਵਿੱਤਰ ਸ਼ਹਿਰ ਹੈ।
ਪਵਿੱਤਰ ਸ਼ਹਿਰ ਹੈ, ਉਨੀ ਏਰੀਆ ਥੋੜ੍ਹਾ ਰੱਖੋ। ਘਰ ਘਰ ਤੋਂ ਸ਼ਰਾਬ ਨਿਕਲਦੀ ਪਈ ਹੁਣ ਵੀ। ਸ਼ਹਿਰ ਘਰਾਂ 'ਚ ਨਿਕਲਦੀ ਪਈ ਹੈ, ਕੁੱਕਰਾਂ 'ਚ ਕੱਢ ਕੇ ਸ਼ਰਾਬ ਚੱਲ ਬਾਈ ਵੇਚੀ ਜਾਂਦੇ, ਖਾਈ ਪੀ ਜਾਂਦੇ ਨੇ। ਸ਼ਰਾਬ ਨਹੀਂ ਬੰਦ ਹੋ ਸਕਦੀ ਪੰਜਾਬ 'ਚ। ਦਰਬਾਰ ਸਾਹਿਬ ਦੇ ਏਰੀਆ ਲਾਗੇ ਲਾਗੇ ਜਾ,
ਦੂਜੇ ਨਸ਼ੇ ਦੇ ਬੰਦ ਨਹੀਂ ਕਰਦਾ।
ਇੱਕ ਮਿੰਟ।
ਦਰਬਾਰ ਸਾਹਿਬ ਲਾਗੇ ਲਾਗੇ ਜਿਹੜਾ ਨਾ ਉਹ ਡਰਾਈ ਏਰੀਆ ਕਰ ਦਿਓ ਬੇਸ਼ੱਕ। ਬਾਕੀ ਨਸ਼ੇ ਬੰਦ ਨਹੀਂ ਹੋਣੇ, ਨਸ਼ੇ ਇਹਨਾਂ ਸਾਰੇ ਮਿਨਿਸਟਰਾਂ ਨੇ ਆਪ ਲਾਏ ਨੇ, ਆਪ ਲਿਆਂਦੇ ਪਏ ਨੇ, ਹੁਣ ਵੀ ਵੇਚਦੇ ਪਏ ਨੇ ਤੇ ਕਹਿੰਦੇ ਅਸੀਂ ਵੇਚਦੇ ਨਹੀਂ, ਨਸ਼ਾ ਬੰਦ ਕਰਨਾ। ਨਸ਼ਾ ਬੰਦ ਨਹੀਂ ਹੋ ਸਕਦਾ ਇਹ।
ਹਾਂਜੀ, Daljit Dosanjh ਨੇ ਕਿਹਾ ਕਿ ਸ਼ਰਾਬ ਡਰਾਈ।
ਉਹ ਮੈਂ ਦਲਜੀਤ ਨੂੰ ਕਿਸੇ ਨੂੰ ਨਹੀਂ ਜਾਣਦਾ ਹੈਗਾ ਵੀ, ਮੈਂ ਨਹੀਂ ਜਾਣਦਾ ਕਿਸੇ ਨੂੰ।
ਹਾਂ ਹਾਂਜੀ, ਤੇ ਕੀ ਹੋਣਾ ਚਾਹੀਦਾ?
ਕੀ ਮਿਹਨਤ ਕਰੀ ਖਾਈ ਦੀ ਆ, ਕੀ ਹੋਣਾ ਚਾਹੀਦਾ? ਕੁਛ ਨਹੀਂ ਹੋਣਾ ਚਾਹੀਦਾ। ਹੋਣਾ ਕੀ ਚਾਹੀਦਾ?
ਹੂੰ
ਨਸ਼ੇ ਦੂਜੇ ਚਿੱਟੇ ਬੰਦ ਕਰਾਓ, ਜਿਹੜੇ ਹੈਗੇ ਟੀਕੇ ਜਿਹੜੇ ਲੱਗਦੇ ਉਹ ਬੰਦ ਕਰਾਓ।
ਹੂੰ
ਸ਼ਰਾਬ ਗਰੀਬ ਆਦਮੀ ਪੀਣ ਡਿਆ, ਉਹਨਾਂ ਬੰਦ ਕਰਾਈ ਜਾਂਦੇ ਜੇ।
ਹੂੰ ਬਿਲਕੁਲ।
ਜਿਹੜੇ 10-20 ਰੁਪਈਏ ਗੁਜ਼ਾਰਾ ਹੋ ਜਾਂਦਾ ਉਹ ਤੁਸੀਂ ਬੰਦ ਕਰਾਉਣ ਡਏ ਜੇ।
ਹੂੰ
ਜਿਹੜਾ 500 ਰੁਪਈਏ ਟੀਕਾ ਲੱਗਦਾ ਉਹ ਤੁਸੀਂ ਬੰਦ ਨਹੀਂ ਕਰਾਉਂਦੇ ਵੀ।
ਸ਼ਰਾਬ ਬੰਦ ਹੋਣੀ ਚਾਹੀਦੀ ਕਿ ਨਹੀਂ?
ਮੈਂ ਥੋੜ੍ਹੀ ਕਿ ਮੈਂ ਤਾਂ ਪੀਂਦਾ ਹੀ ਨਹੀਂ, ਮੇਰੇ ਵੱਲੋਂ ਬੰਦ ਕਰੋ ਨਾ ਕਰੋ, ਮੈਨੂੰ ਕੀ,
ਹੂੰ
ਸਾਨੂੰ ਕੀ, ਸਾਡੇ ਕਰਾਓ ਨਾ ਕਰਾਓ, ਆਓ।
ਹੂੰ
ਅਸੀਂ ਤਾਂ ਪੀਂਦੇ ਨਹੀਂ ਗੇ।
ਪਰ ਫਿਰ ਵੀ ਕੀ ਹੋਣਾ ਚਾਹੀਦਾ? ਸ਼ਰਾਬ ਬੰਦ।
ਅੱਗ ਲਾ ਦਿਓ ਸਾਡੇ ਨੂੰ ਹੀ, ਸਾਡੇ ਨੂੰ ਅੱਗ ਲਾ ਦਿਓ।
ਸ਼ਹਿਰ ਦੇ ਅੰਦਰ ਅੰਦਰ ਜਿਹੜੀ ਚਾਰ ਦੀਵਾਰੀ ਆ, ਉਹ ਤਾਂ ਬਿਲਕੁਲ ਹੋਣੀ ਚਾਹੀਦੀ ਹੈ ਅਤੇ ਜਿਹੜੇ ਬਾਹਰ ਦੇ ਏਰੀਏ ਉੱਥੇ ਤਾਂ ਚੱਲੇਗਾ ਹੀ।
ਹੂੰ ਕੀ ਬੰਦ ਹੋ ਸਕਦੀ ਹੈ ਜੀ ਅੰਮ੍ਰਿਤਸਰ 'ਚ?
ਨਹੀਂ, ਕੋਈ ਵੱਡੀ ਗੱਲ ਨਹੀਂ, ਟਰਾਈ ਸਿਟੀ ਹੈਗਾ ਹੀ ਹੈ ਕਈ ਹੁਣ ਕੋਈ।
ਉਹਨਾਂ ਨੇ ਕਿਹਾ ਗੁਜਰਾਤ ਹੋ ਸਕਦਾ ਤੇ ਅੰਮ੍ਰਿਤਸਰ ਕਿਉਂ ਨਹੀਂ?
ਹਾਂ, ਜਿਹਨੇ ਕਿਨੇ ਜਿਹੜਾ ਨਹੀਂ ਰਹਿ ਸਕਦਾ ਤਾਂ ਉਹ ਥੋੜ੍ਹਾ ਪਰੇ ਜਾ ਕੇ ਰਹਿ।
ਹੂੰ
ਸ਼ਹਿਰ ਦੇ ਅੰਦਰ ਅੰਦਰ ਬੰਦ ਹੋਣੀ ਚਾਹੀਦੀ।
ਵੇਖੋ ਜੀ, ਸਿੰਗਰ ਦਲਜੀਤ ਨੇ ਜੋ ਕਿਹਾ ਆ ਬਹੁਤ ਵਧੀਆ ਕਿਹਾ ਆ, ਕਿਉਂਕਿ ਅੰਮ੍ਰਿਤਸਰ ਗੁਰਾਂ ਫਕੀਰਾਂ ਦੀ, ਅੰਬਰਾਂ ਦੀ ਧਰਤੀ ਹੈ। ਤੇ ਜੇ ਉਹਨਾਂ ਦਾ ਕਹਿਣਾ ਕਿ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਤੇ ਮੈਂ ਇਹਨਾਂ ਦੀ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ। ਅੰਮ੍ਰਿਤਸਰ ਦੇ ਵਿੱਚ ਸ਼ਰਾਬ ਦੇ ਠੇਕੇ ਬਿਲਕੁਲ ਬੰਦ ਹੋਣੇ ਚਾਹੀਦੇ ਨੇ। ਕਾਰਨ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਹੈ ਇੱਥੇ, ਦੁਰਗਿਆਣਾ ਮੰਦਿਰ ਆ, ਰਾਮ ਤੀਰਥ ਆ, ਸਾਰੀਆਂ ਧਾਰਮਿਕ ਸਥਾਨਾਂ ਇੱਥੇ ਹੈਗੇ ਨੇ। ਤੇ ਜੇ ਸਿੰਗਰ ਵੱਲੋਂ ਇੰਨੀ ਗੱਲ ਕਹੀ ਹੈ, ਬੜੀ ਸੋਚ ਸਮਝ ਕੇ ਕਹੀ ਹੋਗੀ। ਮੈਂ ਉਹਨਾਂ ਦੀ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ।
ਪਰ ਉਹ ਕਹਿੰਦੇ ਕਿ ਇੱਕ ਪਾਸੇ ਇਹ ਕਹਿ ਰਹੇ ਕਿ ਸਰਕਾਰ ਦਾ ਰੈਵਨਿਊ ਵੀ ਬਹੁਤ ਜ਼ਿਆਦਾ ਇਹਦੇ ਤੋਂ ਆਉਂਦਾ।
ਦੇਖੋ ਜੀ, ਉਹ ਤੇ ਸ਼ਰਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਪੰਜਾਬ ਕੋਈ ਵੀ ਸਰਕਾਰ ਆ ਉਹਨੂੰ ਉਤੋਂ ਆਉਂਦਾ ਹੈ। ਪਰ ਹੁਣ ਜੇ ਉਹ ਜੋਗੀ ਦੀ ਗੱਲ ਕੀਤੀ ਜਾਵੇ, ਉੱਥੇ ਤੇ ਸ਼ਰਾਬ ਬੰਦ ਆ, ਕਿ ਉੱਥੇ ਸਰਕਾਰਾਂ ਚੱਲਦੀਆਂ ਨਹੀਂ ਪਈਆਂ?
ਗੁਜਰਾਤ ਦੇ ਬਾਰੇ ਗੱਲ ਕੀਤੀ ਉਹਨਾਂ ਨੇ।
ਉਹਨਾਂ ਨੇ ਕਿਹਾ ਗੁਜਰਾਤ ਜੇ ਬੰਦ ਹੋ ਸਕਦਾ ਤੇ ਅੰਮ੍ਰਿਤਸਰ ਵੀ ਬੰਦ
ਮੈਂ ਕਹਿਣ ਤਾਂ ਦਿਆਂ ਕਿ ਵੇਖੋ ਜੀ, ਜੋਗੀ ਵਾਲੇ ਪਾਸੇ ਵੀ ਹੈ, ਗੁਜਰਾਤ 'ਚ ਜੇ ਬੰਦ ਹੋਇਆ ਵਾ ਤੇ ਪੰਜਾਬ 'ਚ ਵੀ ਹੋਣਾ ਚਾਹੀਦਾ ਬੰਦ। ਇਹ 'ਚ ਕੋਈ ਸ਼ੱਕ ਨਹੀਂ ਆ ਕਿ ਕੋਈ ਵੀ ਸਰਕਾਰ ਆ, ਸਭ ਤੋਂ ਜ਼ਿਆਦਾ ਪੈਸਾ ਜੇ ਆਉਂਦਾ ਤੇ ਸ਼ਰਾਬ ਦੇ ਠੇਕਿਆਂ ਤੋਂ ਹੀ ਉਹਨਾਂ ਨੂੰ ਸਾਰੀ ਕਮਾਈ ਆ। ਜੇ ਇੱਕ ਪਾਸੇ ਹੀ ਇੱਕ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ ਤਾਂ ਕਿਉਂ ਨਾ ਪਹਿਲਾਂ ਜਿਹੜੀ ਸਰਕਾਰ ਦੀ ਆਪਣੀ ਕਮਾਈ, ਉਹ ਕਮਾਈ ਆਪਣੀ ਛੱਡੇ। ਉਹ ਤੋਂ ਘਰੋਂ ਸ਼ੁਰੂ ਕਰਾਂਗੇ ਤੇ ਫਿਰ ਕਾਮਯਾਬੀ ਮਿਲਣੀ ਆ। ਜੇ ਘਰੋਂ ਸ਼ੁਰੂਆਤ ਨਹੀਂ ਕਰਨੀ, ਫਿਰ ਕਾਮਯਾਬੀ ਨਹੀਂ ਮਿਲਣੀ ਸਾਨੂੰ।
ਜੋ Daljit Dosanjh ਨੇ ਕਿਹਾ, ਗੱਲ ਤੇ ਵੈਸੇ ਸਹੀ ਕਹੀ ਆ ਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਆ, ਇੱਥੇ ਵੈਸੇ ਸ਼ਰਾਬ ਬੰਦ ਹੋਣੀ ਚਾਹੀਦੀ ਹੈ। ਉਹਦਾ ਕਾਰਨ ਕੀ ਹੈ ਕਿ ਇੱਥੇ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ ਸਾਰੇ ਇੱਥੇ ਆ, ਪੀਰ ਪੈਗੰਬਰ, ਤੇ ਵੈਸੇ ਉਹਨਾਂ ਦੀ ਗੱਲ ਨਾਲ ਮੈਂ ਐਗਰੀ।
ਪਰ ਉਹ ਇੱਕ ਪਾਸੇ ਕਹਿੰਦੇ ਕਿ ਰੈਵਨਿਊ ਬੜਾ ਸਰਕਾਰਾਂ ਦਾ, ਕਹਿੰਦੇ।
ਰੈਵਨਿਊ ਤੇ ਹਰ ਇੱਕ ਚੀਜ਼ ਤੋਂ ਵੇਖੋ ਸਰਕਾਰਾਂ ਨੂੰ ਹੈਗਾ, ਇਹ ਥੋੜੀ ਇੱਕ ਬਸ ਸ਼ਰਾਬ ਵਾਲੇ ਬੰਨੇ ਲਾਤਾ ਤੇ ਰੈਵਨਿਊ ਹੋ ਜਾਏਗਾ। ਹੋਰ ਵੀ ਕੰਮ ਹੈਗੇ ਨੇ ਸਾਰੇ ਕਿਤੇ ਰੈਵਨਿਊ ਆ। ਜਦੋਂ ਇਹ ਕਿਤੇ ਵੀ ਕੋਈ ਕੰਮ ਕਰਦੇ ਨੇ, ਕੋਈ ਬਿਲਡਿੰਗ ਬਣਦੀ ਆ, ਉਹਦਾ ਵੀ ਇਹਨਾਂ ਨੂੰ ਰੈਵਨਿਊ ਜਾਂਦਾ ਵਾ, ਕੋਈ ਹੋਰ ਟੈਕਸ ਭਰਦੇ ਆ ਲੋਕੀ, ਉਹਦਾ ਵੀ ਰੈਵਨਿਊ ਜਾਂਦਾ, ਸੜਕਾਂ ਦਾ ਵੀ ਇਹਨਾਂ ਨੂੰ ਰੈਵਨਿਊ ਜਾਂਦਾ। ਜ਼ਰੂਰੀ ਥੋੜੀ ਸ਼ਰਾਬ ਦਾ ਰੈਵਨਿਊ ਕੀ ਆਪਾਂ ਭੈਣ ਚੋ ਨਸ਼ੇ ਦੀ ਦਲਦਲ ਚੋਂ ਰੈਵਨਿਊ ਕੱਢਣਾ ਵਾ? ਇਹ ਚੀਜ਼।
ਤੁਸੀਂ ਸਹਿਮਤ ਹੋ?
ਮੈਂ ਸਹਿਮਤ ਇਹਨਾਂ ਦੀ ਗੱਲ।